ਆਪਣਾ ਜੀ?
ਅਮਰਜੀਤ ਸਿੰਘ।
ਕਿਹੜਾ ਪਿੰਡ ਜੀ?
ਗਰੁੱਪੜ।
ਕੀ ਕਾਰੋਬਾਰ ਕਰਦੇ?
ਮੈਂ ਆ ਦੁਕਾਨ ਹੈ ਮੇਰੀ, ਜਿੱਦਾਂ ਦੁੱਧ ਦੀ ਆ ਤਾਂ ਕੁਛ ਕਰਿਆਨਾ ਸਮਾਨ ਹੈ, ਤੇ ਛੇ ਵਜੇ ਆ ਕੇ ਮੈਂ ਦੁਕਾਨ ਖੋਲਣ ਲੱਗਾ ਤਾਂ ਮੈਂ ਅੰਦਰੋਂ ਪਾਣੀ ਵਾਲੀ ਬਾਲਟੀ ਬਾਹਰ ਕੱਢਦਾ, ਇੱਕ ਕਰੇਟ ਰੱਖਿਓ ਸੀ ਚੱਕ ਕੇ ਬਾਹਰ, ਤੇ ਉਹਨੇ ਦਾਤ ਮਾਰਿਆ ਮੋਢੇ ਤੇ ਆ ਕੇ।
ਕਿਹਨੇ ਮਾਰੇ ਜੀ?
ਉਹ ਮਤਲਬ ਮੋਟਰਸਾਈਕਲ ਤੇ ਆਏ ਬੰਦੇ। ਮੂੰਹ ਮਾ- ਦੋ ਜਣੇ ਸੀ।
ਕਿੰਨੇ ਜਣੇ ਸੀਗੇ ਜੀ? ਉਹ ਬੰਨੇ ਹੋਏ ਸੀ?
ਮੂੰਹ ਬੰਨੇ ਹੋਏ ਸੀ ਤੇ ਦਾਤ ਮੇਰੇ ਮੋਢੇ ਤੇ ਨਿਸ਼ਾਨ ਪਿਆ ਆ, ਸੱਟ ਲੱਗੀ ਉਹ। ਤੇ ਮੇਰੀ ਜੇਬ ਚੋਂ ਸੱਤ ਹਜ਼ਾਰ ਰੁਪਈਆ ਸੀ ਮੇਰੇ ਕੋਲ, ਬਾਕੀ ਕਾਗਜ਼ ਆ ਮੇਰੇ ਜਿੰਨੇ, ਆਇਡੈਂਟੀਆਂ ਸਾਰੀਆਂ, ਤੇ ਮੋਬਾਈਲ ਮੇਰਾ ਗੀਜੇ 'ਚ ਉਹ ਵੀ ਕੱਢ ਕੇ ਲੈ ਗਏ। ਫਿਰ ਮੈਨੂੰ ਕਹਿੰਦੇ ਆ ਜਾ, ਸਾਨੂੰ ਫੜ ਲਾ ਆ ਕੇ। ਮੈਂ ਮੋਟਰਸਾਈਕਲ ਉਹਨਾਂ ਦੇ ਮਗਰ ਲਾਇਆ ਤਾਂ ਗੜੀ ਤੱਕ ਮੈਂ ਉਹਨਾਂ ਦੇ ਮਗਰ ਗਿਆ ਤੇ ਰੌਲਾ ਪਾਉਂਦਾ ਗਿਆ, ਤਾਂ ਲੋਕਾਂ ਨੂੰ ਵੀ ਆਲੇ ਦੁਆਲੇ ਪਤਾ ਹੈ, ਜਿੱਦਾਂ ਮਤਲਬ ਜਿਹੜੇ ਰਾਹ ਸੈਰ ਕਰਦੇ ਸੀ। ਤੇ ਉੱਥੇ ਗੜੀ ਜਾ ਕੇ ਇੱਕ ਮੂਹਰੋਂ ਗੱਡੀ ਆਉਂਦੀ ਸੀ ਝਿੰਗੜਾ ਸਾਈਡ ਤੋਂ, ਲੜੋਏ ਵਾਲੀ ਸਾਈਡ ਤੋਂ, ਉਹ ਝਿੰਗੜਾਂ ਦਾ ਸੀ ਉਹ। ਉਹਨੂੰ ਮੈਂ ਪੁੱਛਿਆ ਵੀ ਕਿੱਧਰ ਨੂੰ ਗਿਆ, ਤਾਂ ਉਹ ਕਹਿੰਦਾ ਵੀ ਨਹਿਰੇ ਇੱਧਰ ਨੂੰ ਚੱਲ ਗਿਆ, ਜਾਣੀ ਪਰੇ ਬਖਲੌਰ ਵਾਲੀ ਸਾਈਡ ਨੂੰ। ਤੇ ਮੈਂ ਉੱਥੋਂ ਫਿਰ ਵਾਪਸ ਮੁੜਿਆ ਆ ਆਪਣੀ ਦੁਕਾਨ ਤੇ।
ਜੀ ਭਾਈ, ਇਹਦੇ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਦਿੱਤੀ ਆ, ਹਾਂਜੀ।
ਤੇ ਪੁਲਿਸ ਆਈ ਮੌਕੇ ਤੇ ਜਾਂ ਕਿੱਦਾਂ ਕਰਦੇ?
ਹਜੇ ਤੱਕ ਤਾਂ ਨਹੀਂ ਆਈ ਪੁਲਿਸ।
ਇਹ ਘਟਨਾ ਕਿੰਨੇ ਵਜੇ ਸੀ?
ਇਹ ਛੇ ਵਜੇ ਸਵੇਰ ਦੀ ਪੂਰੇ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਸਾਨੂੰ ਨਿਆਂ ਦਵਾਵੇ ਵੀ ਏਦਾਂ ਲੁੱਟ ਖੋਹ ਹੋਊਗੀ ਤਾਂ ਫੇਰ ਬੰਦਾ ਕਿੱਦਾਂ ਦੁਕਾਨਦਾਰ ਜਾਣੀ ਸੇਫ ਰਹੂਗਾ।